ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਆਪਣੀ last video 15 number question "Alcohol is absorbed faster if" ਤੇ ਖਤਮ ਕੀਤੀ ਸੀਗੀ ਤੇ ਕਰਦੇ ਹਾਂ ਜੀ, ਚੱਲਦੇ ਹਾਂ ਜੀ ਨੈਕਸਟ ਕੁਐਸਚਨ ਤੇ। 16 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ ਕਿ what must be done if your vehicle is stopped in a tunnel for more than 2 minutes? ਕਿ ਸਾਨੂੰ ਕੀ ਕਰਨਾ ਚਾਹੀਦਾ ਅਗਰ ਸਾਡੀ ਗੱਡੀ 2 ਮਿੰਟ ਤੋਂ ਵੱਧ ਦੇ ਟਾਈਮ ਲਈ ਇੱਕ ਸੁਰੰਗ ਦੇ ਵਿੱਚ, ਇੱਕ ਟਨਲ ਦੇ ਵਿੱਚ ਰੁਕ ਗਈ ਹੈ? ਆਪਸ਼ਨ ਏ ਹੈ ਜੀ, keep the engine running and activate hazard warning devices. B ਹੈ ਜੀ, stop the engine and leave the parking lights on. C ਹੈ ਜੀ, keep the engine running and turn on the emergency light ਜੀ। ਤਾਂ ਇਹਦੇ ਵਿੱਚ ਸਾਡਾ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਸਾਨੂੰ ਆਪਣੇ ਇੰਜਨ ਨੂੰ ਬੰਦ ਕਰ ਦੇਣਾ ਚਾਹੀਦਾ ਹੈ ਤੇ ਗੱਡੀ ਦੀਆਂ ਪਾਰਕਿੰਗ ਲਾਈਟਾਂ ਨੂੰ ਔਨ ਕਰ ਦੇਣਾ ਚਾਹੀਦਾ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। 17 ਨੰਬਰ ਕੁਐਸਚਨ ਹੈ ਸਾਡੇ ਕੋਲ ਕਿ what can cause distractions while driving? ਕਿ ਜਦੋਂ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਕਿਹੜੀਆਂ ਚੀਜ਼ਾਂ ਦਾ ਤੁਹਾਡੀਆਂ ਧਿਆਨ ਭਟਕਾ ਸਕਦੀਆਂ ਜੀ? ਆਪਸ਼ਨ ਏ ਹੈ ਜੀ ਸਾਡੇ ਕੋਲ driving at a moderate speed. B ਹੈ ਜੀ making a stop while driving due to traffic conditions. C ਹੈ ਜੀ ਟਾਕਿੰਗ ਔਨ ਮੋਬਾਈਲ ਫੋਨ। ਤਾਂ ਇਹਦੇ ਵਿੱਚ ਸਾਡਾ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਫੋਨ ਦੇ ਉੱਤੇ ਗੱਲ ਕਰਨਾ ਤੁਹਾਡਾ ਧਿਆਨ ਭਟਕਾ ਸਕਦਾ ਜੀ। ਠੀਕ ਹੈ ਜੀ, 17 ਨੰਬਰ ਕੁਐਸਚਨ ਦਾ ਆਨਸਰ ਹੋ ਗਿਆ ਆਪਣਾ ਆਪਸ਼ਨ ਸੀ ਜੀ। ਚੱਲਦੇ ਹਾਂ ਅਗਲੇ ਕੁਐਸਚਨ ਵੱਲ। 18 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, what does this sign mean? Simply ਇੱਕ ਸਾਈਨ ਦਿੱਤਾ ਹੋਇਆ ਤੇ ਪੁੱਛਿਆ ਗਿਆ ਕਿ ਸਾਈਨ ਕੀ ਦੱਸਦਾ ਹੈ। ਆਪਸ਼ਨ ਏ ਹੈ ਜੀ danger cyclist in this zone. B ਹੈ ਜੀ danger mopeds in this zone. C ਹੈ ਜੀ ਸਾਈਕਲਿਸਟ ਕੈਂਪਿੰਗ ਸਾਈਟ। ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਏ ਜੀ, ਕਿ ਖਤਰਾ ਹੈ ਕਿਉਂਕਿ ਇੱਥੇ ਸਾਈਕਲਿਸਟ ਦਾ ਜ਼ੋਨ ਆ ਇਹ ਤੇ ਨਾਰਮਲੀ ਇੱਥੇ ਸਾਈਕਲ ਵਾਲੇ ਚੱਲਦੇ ਰਹਿੰਦੇ ਆ, ਇਹ ਦੱਸਿਆ ਗਿਆ ਸਾਈਨ ਦੇ ਥਰੂ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਆਪਸ਼ਨ ਏ ਜੀ। ਚੱਲਦੇ ਹਾਂ ਜੀ ਅਗਲੇ ਕੁਐਸਚਨ ਵੱਲ। 19 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, alcohol is removed from the body, ਕਿ ਜਿਹੜੀ ਸ਼ਰਾਬ ਹੈ ਸਾਡੀ ਬਾਡੀ ਚੋਂ ਜਲਦੀ ਉਹਦਾ ਨਸ਼ਾ ਘਟਦਾ ਹੈ ਕਿੱਦਾਂ? ਆਪਸ਼ਨ ਇਹਦੇ ਵਿੱਚ ਕਿਹਾ ਗਿਆ ਹੈ ਕਿ slower when you sleep. B ਹੈ ਜੀ equally fast when awake or asleep. C ਹੈ ਜੀ faster when we sleep. ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਏ ਜੀ, ਕਿ ਸ਼ਰਾਬ ਦਾ ਨਸ਼ਾ ਸਲੋ ਤੁਹਾਡੇ ਬੋਡੀ ਚੋਂ ਖਤਮ ਹੁੰਦਾ ਹੈ ਅਗਰ ਤੁਸੀਂ ਸੁੱਤੇ ਹੋਏ ਹੋ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ 19 ਨੰਬਰ ਕੁਐਸਚਨ ਦਾ।
ਨੈਕਸਟ ਕੁਐਸਚਨ ਚੱਲਦੇ ਹਾਂ ਜੀ। 20 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, ਕਹਿ ਰਿਹਾ ਕਿ at an intersection the light turns red and the blue car blocks the way. What should it do? ਕਿ ਇੱਕ ਚੁਰਾਹੇ ਤੇ ਜਿਹੜੀ ਲਾਈਟ ਆ ਉਹ ਰੈੱਡ ਹੋ ਗਈ ਹੈ, ਲੇਕਿਨ ਜਿਹੜੀ ਬਲੂ ਕਾਰ ਅਸੀਂ ਦੇਖ ਰਹੇ ਹਾਂ ਉਹਨੇ ਰਸਤਾ ਬਲੌਕ ਕਰਤਾ ਵਾ, ਉਹਦੇ ਕੋਲ ਮਤਲਬ ਕ੍ਰਾਸ ਨਹੀਂ ਕੀਤਾ ਗਿਆ ਟਾਈਮ ਦੇ ਵਿੱਚ, ਤਾਂ ਹੁਣ ਕੀ ਕਰਨਾ ਚਾਹੀਦਾ ਉਸ ਨੂੰ? ਆਪਸ਼ਨ ਏ ਹੈ ਜੀ ਸਾਡੇ ਕੋਲ get out of the intersection without bothering other users. B ਹੈ ਜੀ wait for the blinking yellow light to turn on. C ਹੈ ਜੀ wait for the light to turn green. ਤਾਂ ਇਹਦੇ ਵਿੱਚ ਸਾਡੇ ਕੋਲ ਆਨਸਰ ਹੈ ਜੀ ਆਪਣਾ ਆਪਸ਼ਨ ਏ ਜੀ, ਕਿ ਆਪਣੀ ਨੀਲੀ ਗੱਡੀ ਨੂੰ ਜਲਦੀ ਤੋਂ ਜਲਦੀ ਚੁਰਾਹੇ ਤੋਂ ਨਿਕਲ ਜਾਣਾ ਚਾਹੀਦਾ ਹੈ, ਵਿਦਆਊਟ ਬੋਦਰਿੰਗ, ਕਿ ਬਿਨਾਂ ਕਿਸੇ ਨੂੰ ਦਿੱਕਤ ਕੀਤੇ ਹੋਏ ਜਿਹੜੇ ਅਦਰ ਯੂਜ਼ਰ ਹੈਗੇ ਆ, ਬਾਕੀ ਗੱਡੀਆਂ ਹੈਗੀਆਂ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। 21 ਨੰਬਰ ਕੁਐਸਚਨ ਹੈ, ਇਹਦੇ ਵਿੱਚ ਕਹਿ ਰਿਹਾ ਵਾ ਕਿ the main cause of fatigue at the steering wheel is driving, ਕਿ ਮੇਨ ਕਾਰਨ ਥਕਾਵਟ ਦਾ ਗੱਡੀ ਚਲਾਉਂਦੇ ਹੋਏ ਕੀ ਹੋ ਸਕਦਾ ਹੈ? ਆਪਸ਼ਨ ਏ ਦੇ ਵਿੱਚ ਪੁੱਛ ਰਿਹਾ ਹੈ, ਕਹਿ ਰਿਹਾ ਹੈ ਕਿ for long periods with very short breaks. B ਹੈ ਜੀ for long periods with appropriate breaks. C ਹੈ ਜੀ for short periods with appropriate breaks. ਤਾਂ ਇਹਦੇ ਵਿੱਚ ਸਾਡਾ ਆਨਸਰ ਹੈ ਜੀ ਫੋਰ ਆਪਸ਼ਨ ਏ ਜੀ, ਕਿ ਫॉर ਲੌਂਗ ਪੀਰੀਅਡ, ਕਿ ਅਸੀਂ ਲੰਬੇ ਟਾਈਮ ਵਾਸਤੇ ਗੱਡੀ ਚਲਾਉਂਦੇ ਆ ਤੇ ਵਿਦ ਵੈਰੀ ਸ਼ਾਰਟ ਬ੍ਰੇਕ, ਕਿ ਬਹੁਤ ਘੱਟ ਜਿਹੜੀ ਹੈ ਬ੍ਰੇਕ ਲੈਂਦਾ ਜਦੋਂ ਡਰਾਈਵਰ, ਤਾਂ ਉਹਦੇ ਨਾਲ ਕੀ ਹੈ, ਥਕਾਵਟ ਹੋ ਜਾਂਦੀ ਹੈ। ਥਕਾਵਟ ਦਾ ਮੇਨ ਕਾਰਨ ਇਹ ਬਣਦਾ ਹੀ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਜੀ ਨੈਕਸਟ ਕੁਐਸਚਨ ਵੱਲ। 22 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, what should a road user involved in a traffic accident do? ਕਿ ਇੱਕ ਰੋਡ ਯੂਜ਼ਰ, ਸੜਕ ਨੂੰ ਵਰਤਣ ਵਾਲਾ, ਇੱਕ ਟ੍ਰੈਫਿਕ ਐਕਸੀਡੈਂਟ ਦੇ ਵਿੱਚ ਇਨਵੋਲਵ ਆ, ਮਤਲਬ ਉਹ ਵੀ ਵਿੱਚ ਹੈਗਾ ਵਾ ਐਕਸੀਡੈਂਟ ਦੇ, ਤੁਹਾਨੂੰ ਕੀ ਕਰਨਾ ਚਾਹੀਦਾ? ਆਪਸ਼ਨ ਏ ਹੈ ਜੀ ਸਾਡੇ ਕੋਲ ਕਿ call the authorities and try to get things back to normal. B ਹੈ ਜੀ evaluate the situation and provide the most appropriate care to the injured. ਤੇ ਸੀ ਹੈ ਜੀ move the injured into their vehicle immediately without waiting for health services. ਤਾਂ ਇਹਦੇ ਵਿੱਚ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਉਸ ਬੰਦੇ ਨੂੰ ਇਵੈਲੂਏਟ, ਮਤਲਬ ਦੇਖਣਾ ਚਾਹੀਦਾ ਕਿ ਕੀ ਹਾਲਾਤ ਆ ਐਕਸੀਡੈਂਟ ਦਾ, ਤੇ ਉਸ ਤੋਂ ਬਾਅਦ provide the most appropriate care, ਕਿ ਉਸ ਤੋਂ ਬਾਅਦ ਉਹਨੂੰ ਜਿਹੜਾ ਵੀ ਸਹੀ ਮਤਲਬ ਸਹੀ ਲੱਗਦਾ ਪਿਆ, ਉਸ ਤਰ੍ਹਾਂ ਦੀ ਕੇਅਰ ਜਿਹੜੇ ਜ਼ਖਮੀ ਬੰਦੇ ਉਹਨਾਂ ਨੂੰ ਦੇਣੀ ਚਾਹੀਦੀ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ।
ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ, when travelling by day in a tunnel with sufficient lighting, should lights be turned on? ਕਿ ਤੁਸੀਂ ਦਿਨ ਦੇ ਸਮੇਂ ਤੇ ਇੱਕ ਟਨਲ 'ਚੋਂ ਜਾ ਰਹੇ ਹੋ ਤੇ ਲਾਈਟਿੰਗ ਵੀ ਸਫੀਸ਼ੀਐਂਟ ਹੈਗੀ ਹੈ, ਮਤਲਬ ਕਿ ਸਹੀ ਲਾਈਟਿੰਗ ਵੀ ਹੈਗੀ ਹੈ ਟਨਲ ਦੇ ਵਿੱਚ, ਤਾਂ ਵੀ ਤੁਹਾਨੂੰ ਕੋਈ ਲਾਈਟਸ ਨੂੰ ਔਨ ਕਰਨ ਦੀ ਲੋੜ ਹੈ ਗੱਡੀ ਦੇ ਵਿੱਚ? ਆਪਸ਼ਨ ਏ ਹੈ ਜੀ ਸਾਨੂੰ ਦਿੱਤਾ ਹੋਇਆ ਕਿ yes, the position lights and low beams. B ਹੈ ਜੀ yes, but only the position lights, ਤੇ ਸੀ ਹੈ ਜੀ ਨੋ। ਤੇ ਇਹਦੇ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਸਾਨੂੰ ਭਾਵੇਂ ਲਾਈਟਿੰਗ ਵਧੀਆ ਤਾਂ ਵੀ ਜਿਹੜੀਆਂ ਗੱਡੀ ਦੀਆਂ ਪੋਜੀਸ਼ਨ ਲਾਈਟ ਤੇ ਲੋ ਬੀਮ, ਜਿਹੜੀਆਂ ਘੱਟ ਦੂਰੀ ਦੀਆਂ ਲਾਈਟਾਂ ਹੁੰਦੀਆਂ, ਲੋ ਬੀਮਸ, ਉਹਨਾਂ ਨੂੰ ਔਨ ਕਰਨਾ ਬਣਦਾ ਹੈ ਜੀ ਇੱਕ ਸੁਰੰਗ ਦੇ ਵਿੱਚ, ਇੱਕ ਟਨਲ ਦੇ ਵਿੱਚ। ਤੇ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਚੱਲਦੇ ਹਾਂ ਅਗਲੇ ਕੁਐਸਚਨ ਵੱਲ। 24 ਨੰਬਰ ਕੁਐਸਚਨ ਹੈ ਜੀ, ਦਾ ਸਾਈਨ, ਸਿੰਪਲੀ ਇੱਕ ਸਾਈਨ ਦਿੱਤਾ ਹੈ ਤੇ ਪੁੱਛਿਆ ਗਿਆ ਕੀ ਦੱਸ ਰਿਹਾ ਸਾਈਨ। ਆਪਸ਼ਨ ਏ ਚ ਕਹਿ ਰਿਹਾ ਜੀ ਆਪਣਾ ਨੂੰ ਕਿ indicates that the road leads to a dock or flowing water. B ਹੈ ਜੀ indicates an area with sink holes and under construction. C ਹੈ ਜੀ indicates uneven road on the right side. ਤਾਂ ਇਹਦੇ ਵਿੱਚ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਇਹ ਜਿਹੜਾ ਸਾਈਨ ਹੈ ਦੱਸ ਰਿਹਾ ਵਾ ਕਿ ਅਨਈਵਨ ਰੋਡ, ਉੱਚਾ ਨੀਵਾਂ ਰਸਤਾ ਹੈਗਾ ਵਾ ਤੁਹਾਡੇ ਸੱਜੇ ਪਾਸੇ ਜੀ। ਠੀਕ ਹੈ ਜੀ, ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। 25 ਨੰਬਰ ਕੁਐਸਚਨ ਦੇ ਵਿੱਚ ਕਹਿ ਰਿਹਾ ਵਾ ਕਿ what is the function of the vehicle frame? ਕਿ ਗੱਡੀ ਦਾ ਜਿਹੜਾ ਫਰੇਮ ਆ ਉਹਦਾ ਕੀ ਮੁੱਖ ਫਾਇਦਾ ਹੈਗਾ ਜੀ? ਆਪਸ਼ਨ ਏ ਹੈ ਜੀ ਸਾਡੇ ਕੋਲ ਪ੍ਰੋਟੈਕਟ ਦਾ ਆਕੂਪੈਂਟਸ, ਬੀ ਹੈ ਜੀ give the vehicle an aerodynamic appearance, C ਹੈ ਜੀ its function is basically aesthetic. ਤਾਂ ਇਹਦੇ ਵਿੱਚ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਇਹ ਚੈਸੀ ਹੈ ਜਾਂ ਗੱਡੀ ਦਾ ਫਰੇਮ ਹੈ, ਪ੍ਰੋਟੈਕਟ ਕਰਦਾ ਹੈ ਆਕੂਪੈਂਟਸ ਨੂੰ, ਜਿਹੜੇ ਗੱਡੀ ਦੇ ਅੰਦਰ ਬੰਦੇ ਹੁੰਦੇ ਆ ਜੀ, ਐਕਸੀਡੈਂਟ ਦੇ ਤੌਰ ਜਦੋਂ ਮਤਲਬ ਹੁੰਦਾ, ਸਪੈਸ਼ਲੀ ਉਸ ਚੀਜ਼ ਦੇ ਵਾਸਤੇ ਇਹ ਗੱਲ ਕਹੀ ਗਈ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। 26 ਨੰਬਰ ਕੁਐਸਚਨ ਹੈ ਸਾਡੇ ਕੋਲ ਕਿ if you are driving a passenger car, does this sign prohibit you from overtaking? ਕਿ ਤੁਸੀਂ ਅਗਰ ਇੱਕ ਕਾਰ ਚਲਾ ਰਹੇ ਹੋ ਤਾਂ ਜਿਹੜਾ ਇਹ ਸਾਈਨ ਅਸੀਂ ਦੇਖ ਰਹੇ ਹਾਂ, ਕੀ ਤੁਹਾਨੂੰ ਮਨਾ ਕਰਦਾ ਵਾ ਓਵਰਟੇਕ ਕਰਨ ਤੋਂ? ਆਪਸ਼ਨ ਏ ਹੈ ਜੀ ਨੋ, ਬੀ ਹੈ ਜੀ yes, the sign prohibits overtaking all vehicles in general and especially trucks. C ਹੈ ਜੀ no, the sign just prohibits you from overtaking trucks on the right.
ਤੇ ਇਹਦੇ ਵਿੱਚ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਨਹੀਂ, ਇਹ ਸਾਈਨ ਦੇ ਵਿੱਚ ਇੱਕ ਨਾਰਮਲ ਜਿਹੜੀ ਕਾਰ ਹੈ ਉਸ ਨੂੰ ਓਵਰਟੇਕ ਕਰਨ ਦੀ ਮਨਾਹੀ ਨਹੀਂ ਹੈਗੀ, ਉਹ ਓਵਰਟੇਕ ਕਰ ਸਕਦੀ ਹੈ। ਇਹ ਸਿਰਫ ਟਰੱਕਾਂ ਵਾਲਿਆਂ ਵਾਸਤੇ ਹੈ ਕਿ ਟਰੱਕ ਨਹੀਂ ਓਵਰਟੇਕ ਕਰ ਸਕਦਾ ਜਿਹੜਾ ਸਾਈਨ ਹੈ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਅਗਲੇ ਕੁਐਸਚਨ ਤੇ ਚੱਲਦੇ ਹਾਂ ਜੀ। Are vehicles allowed to make use of acoustic warning within city limits? ਕਿ ਕੀ ਜਿਹੜੇ ਵਹੀਕਲਾਂ ਨੂੰ ਅਲਾਓ ਆ ਹਾਰਨ ਯੂਜ਼ ਕਰਨਾ ਸ਼ਹਿਰਾਂ ਦੇ ਵਿੱਚ, ਵਿਦਇਨ ਸਿਟੀ ਲਿਮਿਟਸ, ਕਿ ਸ਼ਹਿਰ ਦੇ ਵਿੱਚ? ਆਪਸ਼ਨ ਏ ਹੈ ਜੀ yes, in order to warn the driver of another vehicle that you intend to overtake. B ਹੈ ਜੀ yes, unless there is a sign that prohibits it. C ਹੈ ਜੀ only in exceptional cases such as to avoid a possible accident. ਤਾਂ ਇਹਦੇ ਵਿੱਚ ਸਾਡਾ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਕੁਝ ਕੇਸਾਂ ਦੇ ਵਿੱਚ, ਜਿੱਦਾਂ ਕਿ ਮੰਨ ਲਓ ਐਕਸੀਡੈਂਟ ਤੋਂ ਆਪਾਂ ਕਿਸੇ ਨੂੰ ਬਚਾਉਣਾ, ਤਾਂ ਉਸ ਕੇਸ ਦੇ ਵਿੱਚ ਅਸੀਂ ਜਿਹੜਾ ਹੈਗਾ ਵਾ ਹਾਰਨ ਯੂਜ਼ ਕਰ ਸਕਦੇ ਹਾਂ, ਅਦਰਵਾਈਜ਼ ਅਸੀਂ ਹੀ ਹਾਰਨ ਸ਼ਹਿਰ ਦੇ ਵਿੱਚ ਨਹੀਂ ਯੂਜ਼ ਕਰ ਸਕਦੇ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ, What does this sign mean? ਕਿ ਇਹ ਇੱਕ ਸਾਈਨ ਹੈ, ਕੀ ਦੱਸ ਰਿਹਾ ਵਾ? ਆਪਸ਼ਨ ਏ ਹੈ ਜੀ no entry two wheel vehicles, B ਹੈ ਜੀ ਨੋ ਐਂਟਰੀ ਮੋਟਰਸਾਈਕਲ, ਸੀ ਹੈ ਜੀ ਨੋ ਐਂਟਰੀ ਮੋਪੇਡਸ। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਮੋਟਰਸਾਈਕਲਾਂ ਨੂੰ ਇੱਥੇ ਇਸ ਰੋਡ ਤੇ ਨਹੀਂ ਐਂਟਰੀ ਹੈਗੀ। ਜਿੱਥੇ ਵੀ ਇਹ ਸਾਨੂੰ ਸਾਈਨ ਦਿਖੇਗਾ, ਉੱਥੇ ਮੋਟਰਸਾਈਕਲ ਨਹੀਂ ਜਾ ਸਕਦੇ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਚੱਲਦੇ ਹਾਂ ਜੀ ਨੈਕਸਟ ਕੁਐਸਚਨ ਤੇ। 29 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ ਕਿ is it compulsory to carry a set of snow chains in the vehicle? ਕਿ ਕੀ ਇਹ ਜ਼ਰੂਰੀ ਆ ਕਿ ਜਿਹੜੀਆਂ ਬਰਫ਼ 'ਚ ਚੇਨਾਂ ਵਰਤੀਆਂ ਜਾਂਦੀਆਂ ਆਪਣਾ ਟਾਇਰਾਂ ਦੇ ਉੱਪਰ, ਉਹ ਲੈ ਕੇ ਚੱਲਣਾ ਗੱਡੀ ਦੇ ਵਿੱਚ? ਆਪਸ਼ਨ ਏ ਹੈ ਜੀ ਓਨਲੀ ਇਨ ਵਿੰਟਰ, ਬੀ ਹੈ ਜੀ ਨੋ, ਸੀ ਹੈ ਜੀ ਯੈਸ। ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਬੀ ਜੀ, ਕਿ ਸਾਨੂੰ ਜ਼ਰੂਰੀ ਨਹੀਂ ਆ ਗੱਡੀ ਦੇ ਵਿੱਚ ਸਨੋ ਚੇਨਸ ਲੈ ਕੇ ਜਾਣਾ। ਤਾਂ ਚੱਲਦੇ ਹਾਂ ਜੀ ਨੈਕਸਟ ਕੁਐਸਚਨ ਵੱਲ। 30 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ ਕਿ what lateral distance is mandatory to maintain when overtaking a two wheeled vehicle? ਕਿ ਕਿੰਨੀ ਦੂਰੀ ਜ਼ਰੂਰੀ ਆ ਰੱਖਣੀ ਜਦੋਂ ਅਸੀਂ ਇੱਕ ਦੁਪਹੀਆ ਵਾਹਨ ਨੂੰ ਓਵਰਟੇਕ ਕਰਦੇ ਹਾਂ?
ਇਹਦੇ ਵਿੱਚ ਸਾਨੂੰ ਆਪਸ਼ਨ ਦਿੱਤੇ ਆ ਜੀ ਕਿ ਆਪਸ਼ਨ ਏ ਦੇ ਵਿੱਚ ਆ only a lateral safety distance, B ਹੈ ਜੀ at least 1.5 meters when overtaking is done outside of town, C ਹੈ ਜੀ at least 1.5 meters all the time। ਤਾਂ ਇਹਦੇ ਵਿੱਚ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਸਾਨੂੰ ਘੱਟੋ ਘੱਟ 1.5 ਮੀਟਰ ਦੀ ਦੂਰੀ ਰੱਖਣੀ ਚਾਹੀਦੀ ਹੈ ਦੁਪਹੀਆ ਵਾਹਨ ਤੋਂ, ਲੇਕਿਨ ਇੱਕ ਕੰਡੀਸ਼ਨ ਹੈ ਕਿ ਜਦੋਂ ਇਹ ਓਵਰਟੇਕਿੰਗ ਹੋ ਰਹੀ ਹੈ ਸ਼ਹਿਰ ਤੋਂ ਬਾਹਰ ਜੀ, ਕਿ ਸ਼ਹਿਰ ਦੇ ਅੰਦਰ ਇਸ ਤੋਂ ਘੱਟ ਦੂਰੀ ਵੀ ਚੱਲ ਸਕਦੀ ਹੈ, ਲੇਕਿਨ ਜਦੋਂ ਇਹ ਓਵਰਟੇਕਿੰਗ ਅਸੀਂ ਸ਼ਹਿਰ ਤੋਂ ਬਾਹਰ ਕਰਦੇ ਹਾਂ ਤਾਂ 1.5 ਮੀਟਰ ਦੀ ਦੂਰੀ ਹੋਣੀ ਜ਼ਰੂਰੀ ਹੈ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ। ਇਸ ਦੇ ਨਾਲ ਹੀ ਇਹ ਟੈਸਟ ਇੱਥੇ ਖਤਮ ਹੁੰਦਾ ਜੀ ਤੇ ਆਪਾਂ ਇੱਕ ਵਾਰੀ ਸਕੋਰ ਐਗਜ਼ਾਮ ਵੀ ਕਰਕੇ ਦੇਖ ਲੈਂਦੇ ਹਾਂ। ਤਾਂ ਜੀ ਆ ਗਿਆ ਮੈਸੇਜ ਕਿ "Congratulation, you have pass the test with zero mistakes over a total of 30 questions." ਤਾਂ ਜੀ ਠੀਕ ਹੈ, ਇਹਦੇ ਨਾਲ ਹੀ ਆਪਾਂ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ। ਕੋਈ ਤੁਹਾਨੂੰ ਕੁਐਸਚਨ ਨਹੀਂ ਸਮਝ ਲੱਗਾ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ ਜੀ। ਤਾਂ ਮਿਲਦੇ ਹਾਂ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ ਜੀ।